ਕੇ ਸਾਰੇ ਦੇ ਸਾਰੇ ਬਾਨਵੇਂ ਉੱਥੇ ਬਹਿ ਗਏ ਸੀ ਸੜਕਾਂ ਤੇ, ਠੀਕ ਹੈ ਨਾ? ਤੇ ਅੱਜ ਅੱਜ ਕਿੱਥੇ ਹੈ ਪੰਜਾਬ ਸਰਕਾਰ? ਅੱਜ ਪੰਜਾਬ ਸਰਕਾਰ ਕਿਤੇ ਦਿਖਦੀ ਆ ਇੱਥੇ? ਕਿਤੇ ਧਰਨਾ ਉਹਨਾਂ ਨੇ ਲਾਇਆ? ਮੈਂ ਤਾਂ ਉਦੋਂ ਵੀ ਇਹ ਗੱਲ ਕੀਤੀ ਸੀ ਵੀ ਇਹ ਜਿਹੜਾ ਧਰਨਾ ਵਾ, ਇਹ ਸਰ ਪੰਜਾਬ ਸਰਕਾਰ ਨੇ ਕਿਉਂ ਨਹੀਂ ਲਾਇਆ? ਉਹਨਾਂ ਨੂੰ ਵੋਟਾਂ ਸੀ ਕਾਹਦੇ ਲਈ ਪਾਈਆਂ ਨੇ? ਪੰਜਾਬ ਸਰਕਾਰ ਸਰਕਾਰ ਕਾਹਦੇ ਲਈ ਬਣਾਈ ਆ ਜੇ ਉਹਨਾਂ ਨੇ ਕਰਨਾ ਹੀ ਕੱਖ ਨਹੀਂਗਾ? ਸਿਰਫ ਕੇਜਰੀਵਾਲ ਦੀ ਉਹਨਾਂ ਦੀ ਮੁੱਦਾ ਇੱਕ,
ਪੰਜਾਬ ਸਰਕਾਰ ਤਾਂ ਕਹਿੰਦੀ
ਕੇਜਰੀਵਾਲ ਕੇਜਰੀਵਾਲ ਦੇ ਵਾਸਤੇ ਸਾਰਾ ਕੁਝ ਹੋ ਗਿਆ। ਹੁਣ ਇੱਥੇ ਬੱਚਿਆਂ ਨੂੰ ਕੀ ਲੋੜ ਪਈ ਹੈ ਸੈਨੇਟ ਦੀ ਇਲੈਕਸ਼ਨ ਦਾ ਰੌਲਾ ਪਾਉਣ ਨੂੰ? ਇਹ ਲੀਡਰ ਕਾਹਦੇ ਲਈ ਨੇ? ਇਹ ਕਿਉਂ ਨਹੀਂ ਕਰਦੇ? ਇਹ ਜਵਾਬ ਦੇਣ, ਪੰਜਾਬ ਦੀ ਜਨਤਾ ਨੂੰ ਜਵਾਬ ਦੇਣ ਤੋਂ ਤੁਹਾਨੂੰ ਕਾਹਦੇ ਲਈ ਵੋਟਾਂ ਪਾਈਆਂ? ਇੱਥੋਂ ਆਏ, ਉੱਥੇ ਬੈਠੇ, ਇੱਕ ਚਾਰ ਪੰਜ ਗੱਪਾਂ ਮਾਰੀਆਂ ਉੱਥੇ ਬਹਿ ਕੇ, ਇੱਧਰ ਦੀ ਕਰ ਲਈ, ਉੱਧਰ ਦੀ ਕਰ ਲਈ, ਚੱਲ ਉੱਠ ਕੇ ਚਲੇ ਗਏ।
ਤੇ ਪੰਜਾਬ ਸਰਕਾਰ ਤਾਂ ਕਹਿੰਦੀ ਸਪੈਸ਼ਲ ਇਜਲਾਸ ਬੁਲਾਵਾਂਗੇ ਵਿਧਾਨ ਸਭਾ ਦੇ ਵਿੱਚ, ਇਸ ਦੇ ਸਾਰੇ ਹੱਲ ਕਰਾਂਗੇ।
ਤੇ ਬੁਲਾਓ ਨਾ। ਤੁਹਾਨੂੰ ਇਹਨਾਂ ਨੂੰ ਅੱਜ ਪਤਾ ਲੱਗਾ ਵਾ?
ਹੂੰ
ਜਦੋਂ ਦੀ ਸਰਕਾਰ ਬਣੀ ਇਹਨਾਂ ਨੂੰ ਪਤਾ ਨਹੀਂ ਇੱਥੇ ਕੀ ਕਰਨ ਡਿਆ, ਸੈਨੇਟ ਦਾ ਕੀ ਹਾਲ ਹੋਣ ਡਿਆ।
ਹੂੰ
ਇਹ ਇਹ ਮੰਗ ਬੱਚਿਆਂ ਨੇ ਚੁੱਕੀ ਆ ਤੇ ਅੱਜ ਮੁੱਦਾ ਬਣਿਆ।
ਹੂੰ ਹੂੰ
ਇਹ ਸਰਕਾਰਾਂ ਸੁੱਤੀਆਂ ਨੇ।
ਪਰ ਤੁਹਾਨੂੰ ਲੱਗਦਾ ਨਹੀਂ ਇਜਲਾਸ ਬਣਾਉਣ ਤੋਂ ਜ਼ਰੂਰੀ ਅੱਜ ਇੱਥੇ ਸ਼ਾਮਲ ਹੋਣਾ ਚਾਹੀਦਾ ਸੀ ਪੰਜਾਬ ਸਰਕਾਰ ਨੂੰ?
ਇੱਥੇ ਇੱਥੇ ਤਾਂ ਹੋਣਾ ਹੀ ਚਾਹੀਦਾ, ਇਜਲਾਸ ਵੀ ਬੁਲਾਓ,
ਹੂੰ
ਇੱਥੇ ਤਾਂ ਕੋਈ
ਇਜਲਾਸ ਵੀ ਬੁਲਾਓ। ਇਜਲਾਸ ਤਾਂ ਹੁਣ ਬੇਅਦਬੀਆਂ ਦਾ ਵੀ ਇਹਨਾਂ ਨੇ ਬੁਲਾਇਆ ਸੀਗਾ, ਕਰਦੇ ਕੱਖ ਨਹੀਂ ਨਾ। ਚੌਦਾਂ ਤੇ ਪੰਦਰਾਂ ਤਰੀਕ ਨੂੰ ਕੀ ਕੀਤਾ ਸੀ ਇਹਨਾਂ ਨੇ? ਇਜਲਾਸ ਹੀ ਬੁਲਾਇਆ ਸੀ ਨਾ ਬੇਅਦਬੀਆਂ ਦੇ ਕਾਨੂੰਨ ਦਾ। ਉਹ ਕਾਨੂੰਨ ਕਿੱਥੇ ਆ? ਮੁੱਖ ਮੰਤਰੀ ਸਾਹਿਬ, ਅਸੀਂ ਬੇਅਦਬੀ ਦਾ ਜਿਹੜਾ ਸਮਾਣੇ ਦਾ ਟਾਵਰ ਮੋਰਚਾ ਸੀ, ਉਸ ਮੋਰਚੇ ਤੋਂ ਆਏ ਆ, ਇਹਨਾਂ ਦੀ ਸਪੋਰਟ ਵਾਸਤੇ ਆਏ ਆ, ਇਸੇ ਵਾਸਤੇ ਕਿ ਸਾਡੇ ਨੌਜਵਾਨ ਨੇ, ਸਾਡੇ ਬੱਚੇ ਨੇ, ਸਾਡੇ ਭਰਾ ਨੇ। ਜੇ ਅੱਜ ਉਹਨਾਂ ਨੂੰ ਲੋੜ ਹੈ ਸਾਡੀ ਸਪੋਰਟ ਦੀ, ਅਸੀਂ ਆਏ ਆ। ਤੇ ਸਾਨੂੰ ਇਦਾਂ ਘੇਰਾ ਪਾਇਆ ਸੀ ਉੱਥੇ ਜਦੋਂ ਸਾਡੀ ਗੱਡੀ ਆਈ ਵੀ ਇਦਾਂ ਪਤਾ ਨਹੀਂ ਕੀ ਹੋ ਗਿਆ, ਜਦੋਂ ਮਤਲਬ ਕੋਈ ਬੜਾ ਕੋਈ ਐਕਸ਼ਨ ਹੋ ਜਾਂਦਾ ਨਾ, ਆਲੇ ਦੁਆਲੇ ਵੀਹ ਪੱਚੀ ਪੁਲਿਸ ਵਾਲਿਆਂ ਨੇ ਘੇਰਾ ਪਾ ਲਿਆ।
ਪ੍ਰਸ਼ਾਸਨ ਕਹਿ ਰਿਹਾ ਕਿ ਧਾਰਾ ਇੱਕ ਸੌ ਚੁਤਾਲੀ ਇੱਥੇ ਲੱਗੀ ਹੋਈ ਹੈ, ਅਸੀਂ ਕਾਨੂੰਨ ਵਿਵਸਥਾ ਨਹੀਂ ਵਿਗੜਨ ਦਿਆਂਗੇ, ਪ੍ਰੋਟੈਸਟ ਨਹੀਂ ਕਰਨ ਦਿਆਂਗੇ।
ਨਹੀਂ, ਕਾਨੂੰਨ ਵਿਵਸਥਾ ਕਿਹੜਾ ਵਿਗਾੜਨ ਕੌਣ ਡਿਆ? ਪ੍ਰਸ਼ਾਸਨ ਇਹ ਤਾਂ ਦੱਸੇ ਕਾਨੂੰਨ ਵਿਵਸਥਾ ਕੌਣ ਵਿਗਾੜਦਾ ਪਿਆ? ਕਿਤੇ ਲੱਗਦਾ ਪਿਆ ਤੁਹਾਨੂੰ ਕੋਈ ਕਾਨੂੰਨ ਵਿਵਸਥਾ ਵਿਗਾੜਦਾ ਪਿਆ?
ਕਹਿੰਦੇ ਜਿਹੜੇ ਲੋਕ ਖੜੇ ਨੇ ਇੱਥੇ ਉਹ ਵਿਗਾੜ ਰਹੇ ਨੇ, ਜਿਹੜੇ ਲੋਕ
ਆਪਣੀ ਗੱਲ ਕਰਨੀ, ਆਪਣੀ ਗੱਲ ਕਰਨੀ ਇੱਕ ਡੈਮੋਕ੍ਰੈਟਿਕ ਅਧਿਕਾਰ ਹੈ ਸਾਡਾ।
ਕਹਿੰਦੇ ਜਿਹੜੇ ਇੱਥੇ ਲੋਕ ਖੜੇ ਨੇ ਉਹ ਵਿਗਾੜ ਰਹੇ ਨੇ, ਵੀ ਇੱਕ ਧਾਰਾ ਇੱਕ ਸੌ ਚੌਲੀ ਲੱਗੀ ਹੋਈ ਜਿੱਦਾਂ ਵੀਰ ਉਹਨਾਂ ਨੇ ਦੱਸਿਆ।
ਨਹੀਂ, ਇੱਥੇ ਕਿਹੜਾ ਵਿਗਾੜ ਕਿਹੜਾ ਰਿਹਾ ਵਾ?
ਉਹ ਕਹਿੰਦੇ ਮਸਲਾ ਹੱਲ ਹੋ ਗਿਆ, ਘਰਾਂ ਨੂੰ ਜਾਓ, ਨੋਟੀਫਿਕੇਸ਼ਨ ਰੱਦ ਹੋ ਗਏ, ਕਹਿ ਰਹੇ ਹੋ ਤੇ।
ਨਹੀਂ, ਉਹਨਾਂ ਲਈ ਹੱਲ ਹੋ ਗਿਆ, ਉਹਨਾਂ ਲਈ ਤਾਂ ਮਸਲਾ ਸਹੀ ਨਹੀਂ ਆ ਨਾ। ਮਸਲਾ ਤਾਂ ਉਹਨਾਂ ਲਈ ਜਿਨ੍ਹਾਂ ਲਈ ਹੈਗਾ, ਜਿਨ੍ਹਾਂ ਦਾ ਪੰਜਾਬ ਲੁੱਟਿਆ ਜਾ ਰਿਹਾ, ਮਸਲਾ ਤਾਂ ਉਹਨਾਂ ਦਾ, ਜਿਨ੍ਹਾਂ ਤੋਂ ਇੱਕ ਇੱਕ ਕਰਕੇ ਚੀਜ਼ਾਂ ਖੋਹੀਆਂ ਜਾ ਰਹੀਆਂ। ਸਾਡਾ ਰੋਸ ਤਾਂ ਪੰਜਾਬ ਦੀਆਂ ਪਾਰਟੀਆਂ ਦੇ ਪ੍ਰਤੀ ਵੀ ਆ ਕਿ ਜਿੱਦਣ ਉਹ ਕੁਰਸੀ ਤੇ ਬਹਿ ਜਾਂਦੇ ਉਦੋਂ ਉਹਨਾਂ ਨੂੰ ਮੁੱਦੇ ਭੁੱਲ ਜਾਂਦੇ। ਉਦਾਂ ਮਤਲਬ ਇਸ ਵੇਲੇ ਪੱਚੀ ਸਾਲਾਂ ਤੋਂ ਚੰਡੀਗੜ੍ਹ ਪੰਜਾਬ ਦਾ ਚੰਡੀਗੜ੍ਹ ਪੰਜਾਬ ਦਾ ਚੱਲਣ ਡਿਆ, ਅੱਜ ਉਹ ਕਿਹੜਾ ਇੱਥੇ ਆਇਆ?
ਦਿੱਲੀ 'ਚ ਵੱਡੇ ਆਗੂ ਕੇਜਰੀਵਾਲ ਦੀ ਜਦੋਂ ਅਰੈਸਟ ਪੈਂਦੀ ਆ ਤੇ ਬਾਨਵੇਂ ਤੋਂ ਵੱਧ ਵਿਧਾਇਕ ਉੱਥੇ ਪਹੁੰਚ ਜਾਂਦੇ ਆ, ਹਨਾ?
ਬਿਲਕੁਲ।
ਅੱਜ ਕੋਈ ਨਹੀਂ ਦਿਖਾਈ ਦੇ ਰਿਹਾ। ਇਹ ਨੌਜਵਾਨਾਂ ਨੂੰ ਕਿਉਂ ਨਹੀਂ ਵੇਖਿਆ ਜਾ ਰਿਹਾ?
ਇਹੀ ਆ ਨਾ, ਇਹਨਾਂ ਨੌਜਵਾਨਾਂ ਦੀ ਪਿੱਠ ਤੇ ਕਿਉਂ ਨਹੀਂ ਖੜੋਤੇ ਆ ਕੇ?
ਅੱਜ ਕੋਈ
ਮੈਂ ਤਾਂ ਇਹ ਵੀ ਗੱਲ ਕਹਿਣਾ ਕਿ ਨੌਜਵਾਨਾਂ ਨੂੰ ਕਿਉਂ ਲੋੜ ਪਈ ਇਹ ਇਹ ਧਰਨਾ ਲਾਉਣ ਦੀ? ਇਹ ਐਜੀਟੇਸ਼ਨ ਪੰਜਾਬ ਸਰਕਾਰ ਨੇ ਕਿਉਂ ਨਹੀਂ ਕੀਤੀ?
ਕੀ ਇਹ ਚੰਡੀਗੜ੍ਹ ਦਾ ਮੁੱਦਾ ਜਿਹੜਾ ਵਾ ਪੰਜਾਬ ਦਾ, ਜਿਹੜੇ ਹੁਣ ਪੰਜਾਬ ਦੀ ਜ਼ਮੀਨ ਦੇ ਉੱਤੇ ਬਣਿਆ ਹੋਇਆ, ਪੰਜਾਬ ਦੀ ਜ਼ਮੀਨ ਹੋਏ ਤੇ ਪੰਜਾਬ ਪੰਜਾਬੀਆਂ ਨੂੰ ਇੱਥੇ ਆਉਣ ਦੇ ਉੱਤੇ ਇਦਾਂ ਚੈਕਿੰਗ ਹੋਣ ਡਈ ਜਿੱਦਾਂ ਅਸੀਂ ਪੰਜਾਬ ਪਾਕਿਸਤਾਨ ਦਾ ਬਾਰਡਰ ਕ੍ਰਾਸ ਕਰ ਚੱਲੇ ਆ। ਇਹ ਬਹੁਤ ਹੀ ਮੈਂ ਸਮਝਾਂ ਸਾਰੀਆਂ ਉਹ ਇੱਕ ਪੱਤਰਕਾਰ ਵੀਰ ਇੱਕ ਕਹਾਵਤ ਕਹਿੰਦੇ ਹੁੰਦੇ ਨਾ ਟੀਵੀ ਦੇ ਉੱਤੇ, ਇਸ ਹਮਾਮ ਮੇਂ ਸਭ ਨੰਗੇ ਹੈ। ਸਾਰੀਆਂ ਪੋਲੀਟੀਕਲ ਪਾਰਟੀਆਂ ਸਿਰਫ ਗੋਂਗਲੋਂ ਤੋਂ ਮਿੱਟੀ ਝਾੜਦੀਆਂ ਨੇ, ਨਹੀਂ ਤੇ ਇਹਨਾਂ ਦੇ ਨਾਲ ਆਣ ਕੇ ਥਾਮਾਂ ਵਾਂਗੂ ਇੱਥੇ ਇੱਥੇ ਆ ਕੇ ਖਲੋ ਜਾਂਦੇ ਹਾਂ। ਕੋਈ ਆਇਆ ਇੱਥੇ ਇਸ ਵੇਲੇ? ਇੱਥੇ ਕੋਈ ਲੀਡਰ ਆਉਣੇ ਨਹੀਂ ਸੀ ਚਾਹੀਦੇ। ਉਹ ਘਰਾਂ 'ਚ ਬਹਿ ਕੇ ਤੁਹਾਡੇ ਤੇ ਚੈਨਲਾਂ ਦੇ ਰਾਹੀਂ ਵੇਖਣ ਦੇ ਵੀ ਕੋਈ ਕਿੰਨਾ ਮਾਹੌਲ ਜਿਹਾ ਬਣਦਾ, ਮਾਹੌਲ ਜਿਹਾ ਬਣਦਾ, ਫਿਰ ਜਾਂਦੇ ਆ। ਮਤਲਬ ਐਕਸਪਲੋਇਟ ਕੀਤਾ ਜਾ ਰਿਹਾ ਪੰਜਾਬ ਦੀ ਜਵਾਨੀ ਨੂੰ ਤੇ ਪੰਜਾਬ ਨੂੰ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ। ਖਾਸ ਤੌਰ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ, ਜੇ ਸੱਚੀ ਮੁੱਚੀ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਨਾ, ਤੁਸੀਂ ਇਜਲਾਸ ਦੀ ਇੱਥੇ ਦੀ ਗੱਲ ਕਰਦੇ ਪਏ ਹੋ, ਜਿਹੜਾ ਇਜਲਾਸ ਪਹਿਲਾਂ ਕੀਤਾ ਬੇਅਦਬੀਆਂ ਦਾ ਕਾਨੂੰਨ ਬਣਾ ਦਿਓ। ਇਜਲਾਸ ਤਾਂ ਇਹਨਾਂ ਦੇ ਮਜ਼ਾਕ ਬਣਾ ਕੇ ਰੱਖ ਦਿੱਤਾ, ਕਹਿੰਦੇ ਚੌਵੀ ਨੂੰ ਅਸੀਂ ਅਨੰਦਪੁਰ ਸਾਹਿਬ ਇਜਲਾਸ ਕਰਨਾ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਵਾਸਤੇ, ਹੋਰ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਵਾਸਤੇ ਕਾਨੂੰਨ ਬਣਾਉਣ ਦੀ ਗੱਲ ਜਦੋਂ ਆਉਂਦੀ ਹੈ, ਉਦੋਂ ਫੇਰ ਗੋਂਗਲੋਂ ਤੋਂ ਮਿੱਟੀ ਝਾੜ ਕੇ ਪੰਦਰਾਂ ਤਰੀਕ ਦਾ ਸਿਲੈਕਟ ਕਮੇਟੀ ਨੂੰ ਦਿੱਤਾ। ਸੋ ਅਸੀਂ ਤੁਹਾਡੇ ਸਾਰੇ ਮੀਡੀਆ ਦੇ ਮਾਧਿਅਮ ਰਾਹੀਂ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਵੱਲੋਂ ਇੱਕ ਬੇਨਤੀ ਕਰਦੇ ਪੰਜਾਬ ਸਰਕਾਰ ਨੂੰ ਕਿ ਹੁਣ ਜਿਹੜਾ ਤੁਸੀਂ ਇਜਲਾਸ ਦੀ ਗੱਲ ਕਰਦੇ ਹੋ ਨਾ, ਜਿਹੜਾ ਚੌਵੀ ਤਰੀਕ ਦਾ ਇਜਲਾਸ ਆ, ਪਹਿਲਾਂ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦਾ ਕਾਨੂੰਨ ਬਣਾ ਦਿਓ। ਤੇ ਆਹ ਮੁੱਦਾ ਜਿਹੜਾ ਵਾ ਇਹਨਾਂ ਬੱਚਿਆਂ ਦਾ ਮੁੱਦਾ ਨਹੀਂ, ਇਹ ਤੁਹਾਡਾ ਮੁੱਦਾ ਹੋਣਾ ਚਾਹੀਦਾ।
ਇਹ ਪ੍ਰੋਟੈਸਟ ਲੰਬਾ ਜਾ ਸਕਦਾ ਹੋਰ ਅਗਰ ਕੋਈ ਅੱਜ ਹੱਲ ਨਹੀਂ ਨਿਕਲਦਾ?
ਪ੍ਰੋਟੈਸਟ ਤਾਂ ਚੱਲਣਾ ਹੀ ਹੈ ਜੀ, ਇਹ ਮੁਲਕ 'ਚ ਚੱਲ ਕੀ ਰਿਹਾ ਵਾ, ਪ੍ਰੋਟੈਸਟ ਹੀ ਤਾਂ ਚੱਲਦੇ ਪਏ ਨੇ।
ਹੂੰ
ਪਰ ਪ੍ਰੋਟੈਸਟ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਨਾ।
ਉਹੀ ਨਾ, ਉਹੀ ਤਾਂ ਗੱਲ ਹੈ। ਹੁਣ ਇਹ ਕਹਿ ਰਹੇ ਨੇ, ਮੀਡੀਆ ਵਾਲੇ ਵੀਰ ਕਹਿ ਰਹੇ ਨੇ, ਕਹਿੰਦੇ ਵੀ ਇੱਥੇ ਲਾਅ ਐਂਡ ਆਰਡਰ ਦੀ ਸਮੱਸਿਆ। ਕਿਹੜੀ ਲਾਅ ਐਂਡ ਆਰਡਰ ਦੀ ਸਮੱਸਿਆ ਹੋ ਗਈ ਹੈ?
ਵੱਡਾ ਖਤਰਾ ਕਾਹਦਾ ਇਹਨਾਂ ਨੂੰ ਫਿਰ?
ਹਾਂਜੀ, ਖਤਰਾ ਇਹੀ ਗੱਲ ਦਾ ਵਾ ਵੀ ਇਹ ਦਬਾਉਣਾ ਚਾਹੁੰਦੇ ਨੇ ਡੈਮੋਕ੍ਰੇਸੀ।
ਖਤਰਾ ਕੀ ਹੈ?
ਵੇਖੋ, ਡੈਮੋਕ੍ਰੇਸੀ ਮੰਗਦੇ ਪਏ, ਕੀ ਮੰਗਦੇ ਪਏ ਨੇ ਸਾਡੇ ਸਟੂਡੈਂਟ?
ਪਈ ਕਈ ਪੱਤਰ
ਕੀ ਮੰਗਦੇ ਪਏ ਨੇ? ਡੈਮੋਕ੍ਰੈਟਿਕ ਢੰਗ ਦੇ ਨਾਲ ਚੋਣਾਂ ਕਰਾ ਦਿਓ। ਉਹ ਡੈਮੋਕ੍ਰੇਸੀ ਵਾਲੇ ਮੁਲਕ ਚ ਦੇ ਵਿੱਚ ਵਰਲਡ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਏ ਤੇ ਉੱਥੇ ਆ ਕੇ ਲੋਕਾਂ ਨੂੰ ਡੈਮੋਕ੍ਰੇਸੀ ਮੰਗਣੀ ਪਏ, ਇਹ ਤੋਂ ਵੱਡਾ ਮਜ਼ਾਕ ਕੀ ਹੋ ਸਕਦਾ ਡੈਮੋਕ੍ਰੇਸੀ ਦਾ?
ਸੰਵਿਧਾਨ ਸਾਰਿਆਂ ਲਈ ਬਰਾਬਰ ਨਹੀਂ ਹੈ, ਸੰਵਿਧਾਨ ਸਾਰਿਆਂ ਲਈ ਬਰਾਬਰ।
ਹਾਂਜੀ, ਸੰਵਿਧਾਨ ਕਿੱਥੇ ਬਰਾਬਰ? ਜੇ ਬਰਾਬਰ ਹੁੰਦਾ ਤੇ ਫਿਰ ਗੱਲ ਕਾਹਦੀ ਸੀਗੀ? ਇਹਨਾਂ ਬੱਚਿਆਂ ਨੂੰ ਕਾਹਦੀ ਲਈ ਲੋੜ ਸੀ? ਹੁਣ ਪੜ੍ਹਾਈ ਦਾ ਟਾਈਮ ਆ, ਉਹਨਾਂ ਨੇ ਪੜ੍ਹਨਾ, ਉਹਨਾਂ ਦੀਆਂ ਕੋਈ ਆਪਣੇ ਅੱਗੇ ਹੁਣ ਉਹਨਾਂ ਨੇ ਕੋਈ ਐਗਜ਼ਾਮ ਦੇਣੇ ਨੇ। ਬੱਚੇ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ, ਮੈਂ ਸਮਝਦਾ ਪੰਜਾਬ ਸਾਰਾ ਖੜਾ ਵਾ ਤਾਂ ਪੰਜਾਬ ਇਹ ਤੋਂ ਵੱਧ ਖੜੇਗਾ ਆਪਣੇ ਪੁੱਤਰਾਂ ਧੀਆਂ ਦੇ ਨਾਲ। ਇਹ ਬੜੀ ਵੱਡੀ ਗੱਲ ਆ। ਇੱਕ ਗੱਲ ਜਿਹੜੀ ਅਠਾਰਾਂ ਸੌ ਬਿਆਸੀ ਜਿਹੜੀ ਸਾਨੂੰ ਯਾਦ ਕਰਾਤੀ ਨਾ, ਮੈਨੂੰ ਇਸ ਗੱਲ ਦੀ ਖੁਸ਼ੀ ਵੀ ਆ ਕਿ ਤੁਸੀਂ ਸਾਡੇ ਨੌਜਵਾਨਾਂ ਨੂੰ ਸਾਡਾ ਇਤਿਹਾਸ ਯਾਦ ਕਰਵਾ ਦਿੱਤਾ ਕਿ ਅਸੀਂ ਕਿੱਥੋਂ ਲਾਹੌਰ ਤੋਂ ਕਿੱਦਾਂ ਉਜੜੇ, ਕਿੱਥੇ ਆਏ, ਇਹ ਸਾਡਾ ਕਿਵੇਂ ਅਸੀਂ ਇਹ ਯੂਨੀਵਰਸਿਟੀ ਬਣਾਈ। ਸੋ ਇਹ ਸਾਡੀ ਵਿਰਾਸਤ ਹੈ ਤੇ ਪੰਜਾਬ ਇਸ ਵਿਰਾਸਤ ਨੂੰ ਖਤਮ ਨਹੀਂ ਹੋਣ ਦੇਵੇਗਾ। ਇਹ ਗੱਲ ਜਿਹੜੀ ਆ ਇਹ ਬਿਲਕੁਲ ਕਲੀਅਰ ਕਰ ਲੈਣੀ ਚਾਹੀਦੀ, ਸੈਂਟਰ ਨੂੰ ਵੀ ਕਰਨੀ ਚਾਹੀਦੀ ਹੈ ਤੇ ਪੰਜਾਬ ਵਾਲਿਆਂ ਨੂੰ ਤਾਂ ਇੱਥੇ ਆਣ ਕੇ ਖੜੋਣਾ ਚਾਹੀਦਾ, ਨਹੀਂ ਤੇ ਫਿਰ ਔਖਾ ਹੋ ਜਾਏਗਾ। ਕੱਲ੍ਹ ਦੀਆਂ ਵੋਟਾਂ ਵੀ ਲੋਕੀ ਵੀ ਵੇਖਣ ਡਏ ਵੀ ਇਹਨਾਂ ਦਾ ਹਾਥੀ ਕੇ ਦਾਂਤ ਖਾਣੇ ਕੋ ਔਰ ਦਿਖਾਣੇ ਕੋ ਔਰ ਵਾਲੀ ਜਿਹੜੀ ਗੱਲ ਬਣੀ ਪਈ ਹੈ ਨਾ, ਲੋਕੀ ਵੇਖਦੇ ਪਏ। ਕੱਲ੍ਹ ਤਰਨਤਾਰਨ ਦੀਆਂ ਵੋਟਾਂ 'ਚ ਵੀ ਉਹ ਦੱਸਣਗੇ।
ਵੀ ਪੰਜਾਬੀ ਪੰਜਾਬ ਦੇ ਹਿਤੈਸ਼ੀ ਕੌਣ ਨੇ, ਕੌਣ ਚਾਹੁੰਦੇ ਆ ਪੰਜਾਬ ਬਚੇ, ਕੌਣ ਚਾਹੁੰਦੇ ਆ ਪੰਜਾਬ ਤਰੱਕੀ ਹੋਏ। ਜਿਹੜਾ ਸਾਡਾ ਆਪਣਾ ਵਾ, ਜੇ ਉਹੀ ਸਾਡੇ ਕੋਲ ਘੁਸ ਗਿਆ ਤੇ ਹੋਰ ਅਸੀਂ ਕੀ ਲੈਣਾ ਜੀ?
ਠੀਕ ਹੈ, ਧੰਨਵਾਦ, ਧੰਨਵਾਦ।
Thank you.